ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਸੇਰੋਂ ਪਹੁੰਚੇ ਹਾਂ ਵੀਰ ਅੰਗਰੇਜ਼ ਹੋਣਾ ਦੇ ਘਰ। ਦੋ ਵੜਾ ਵਿਕਾਊ ਆ। ਇਹ ਵੈੜ ਤਕਰੀਬਨ ਦੂਜਾ ਸੂਆ, ਕੋਈ ਤੀਜਾ ਵੀ ਮੰਨ ਲਿਆ ਜੇ, ਤਕਰੀਬਨ ਕੋਈ ਦਸ ਤੋਂ ਬਾਰਾਂ ਦਿਨ ਹਜੇ ਨਰਮ ਆ। ਠੰਡੀ ਧੀਰੀ ਆ, ਬੜੀ ਮਿੱਠੀ ਆ ਕਰਮਾਂ ਵਾਲੀ। ਅਠੱਤੀ ਚਾਲੀ ਹਜ਼ਾਰ ਮੁੱਲ ਕੁਛ ਵੀ ਕਰਾ ਲਓ, ਇਹ ਸਿਰਫ ਅੱਜ ਤੁਹਾਨੂੰ ਮਿਲ ਜਾਣੀ ਆ ਪੈਂਤੀ ਹਜ਼ਾਰ ਦੀ, ਵਿੱਚੋਂ ਹਜ਼ਾਰ ਹੋਰ ਮਾਨਤਾਨ, ਚੌਂਤੀ ਹਜ਼ਾਰ ਦੀ ਵੱਛੀ ਮਿਲੂਗੀ। ਦਸ ਤੋਂ ਬਾਰਾਂ ਕੁ ਦਿਨ ਹਜੇ ਕੱਢਦੀ ਆ। ਗੱਲਬਾਤ ਕਰਾਂਗੇ ਆਹ ਵੈੜ ਦੀ। ਬੇਸ਼ੱਕ ਤੁਸੀਂ ਵੇਖੋਗੇ ਸਿੰਗ ਝੁੱਗੀ ਦੇ ਵਿੱਚ ਲਾ ਲਓ, ਸਿੰਗਾਂ ਵਾਲੀ ਮੰਨ ਲਿਓ, ਕੱਦ ਵੱਡਾ, ਕ੍ਰਾਸ ਬਰੀਡ ਆ ਸਾਹੀਵਾਲ ਦੇ ਵਿੱਚ, ਤੀਜਾ ਸੂਆ ਸੂਣੀ ਆ। ਅੰਗਰੇਜ਼ ਵੀਰੇ, ਦਿਨ ਇਹਦੇ ਪੱਚੀ ਤੋਂ ਅਠਾਈ, ਮਹੀਨਾ ਮਹੀਨਾ ਹੀ ਮੰਨੇ ਗਏ।
ਮਹੀਨਾ ਮੰਨ ਕੇ ਚੱਲੇ ਜੀ ਕੋਈ।
ਬਾਹਰ ਕੱਢ ਕੇ ਅੰਗਰੇਜ਼ ਮਾੜਾ ਦਿਖਾਈ।
ਸੰਧੂ ਸਾਹਿਬ ਜੀ, ਐ ਠੰਡੀ ਹੈ ਜੀ ਪੂਰੀ, ਦੋਵੇਂ ਫਰਿੱਜਾਂ ਜੀ।
ਮਹੀਨਾ ਮੰਨੇ, ਠੰਡੀ ਮਿੱਠੀ ਆ, ਧੀਰੀ ਆ। ਆਹ ਵੇਖੋ ਜੀ, ਕਰੋ ਚੈੱਕ ਮੇਰਾ ਭਰਾ। ਤੇ ਤੀਜਾ ਸੂਆ ਕਿਸਾਨ ਵੀਰੋ ਸੂਣੀ ਆ। ਬਾਕੀ ਕੱਦ ਵੱਡਾ, ਪਿੰਡੇ ਪੁੰਡੇ ਤੋਂ ਤੁਸੀਂ ਵੇਖ ਸਕਦੇ ਜੇ। ਥੋੜੀ ਜੀ ਹੋਰ ਵੀ ਕਿਸੇ ਭਰਾ ਨੇ ਅੱਗੇ ਸੰਭਾਲ ਕਰ ਲਈ ਤੇ ਕਰਮਾਂ ਵਾਲੀ ਦੁੱਧ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਤਾਂ ਆਪਾਂ ਕਹਿ ਦਿੰਦੇ ਆ ਵੀ ਹੱਸ ਕੇ ਏਡੀ ਵੈੜ ਨੇ ਚਵਾਉਣਾ ਨਹੀਂ ਤੇ ਚਵਾਉਣਾ ਕਿੰਨੇ ਆ। ਜਾਇਜ਼ ਮੁੱਲ, ਡਿਮਾਂਡ ਵੀ ਭਾਵੇਂ ਅਠਾਈ ਹਜ਼ਾਰ ਕਰਾ ਲਓ, ਤੀਹ ਕਰਾ ਲਓ, ਇਹ ਦੋਸਤੋ ਸਿਰਫ ਮਿਲਣੀ ਹੈ ਪੱਚੀ ਪੱਚੀ ਹਜ਼ਾਰ ਦੇ ਵਿੱਚੋਂ ਪੰਜ ਸੌ ਛੋਟ, ਸਾਢੇ ਚੌਵੀ ਹਜ਼ਾਰ ਦੀ ਵੈੜ ਮਿਲ ਜਾਣੀ ਹੈ ਮੇਰੇ ਭਰਾਵਾਂ ਨੂੰ। ਦੋ ਵੈੜਾਂ ਨੇ, ਦੋਵੇਂ ਵੈੜਾਂ ਕਿਸੇ ਭਰਾ ਨੇ ਪਾਉਣੀਆਂ ਤੇ ਦੋਵਾਂ ਦਾ ਸੌਦਾ ਮਾਰ ਲਿਓ। ਇਹ ਤੁਹਾਨੂੰ ਮਿਲੂਗੀ ਚੌਂਤੀ ਦੀ, ਇਹ ਮਿਲੂਗੀ ਸਾਢੇ ਚੌਵੀ ਹਜ਼ਾਰ ਦੀ।
ਉਹ ਜੇ ਸੰਧੂ ਸਾਹਿਬ ਜੀ ਦੋਵੇਂ ਕੋਈ ਲਊਗਾ ਨਾ ਜੋੜਾ ਜੀ, ਹੋਰ ਮਾਨਤਾਨ ਕਰ ਦਾਂਗੇ ਜੀ, ਖੁੱਲੇ ਮਾਨਤਾਨ ਕਰ ਦਾਂਗੇ ਜੀ।
ਆ ਆ ਕਿੰਨਾ ਕਰ ਦੇਗਾ, ਕਿੰਨਾ ਅੰਗਰੇਜ਼
ਇਹ ਸੰਧੂ ਸਾਹਿਬ ਜੀ ਦੋ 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 ਹਜ਼ਾਰ ਹੋਰ ਲੈਸ ਕਰ ਦਾਂਗੇ ਜੀ, ਜੇ ਜੋੜਾ ਲਵੇ ਜੀ ਕੋਈ।
ਜੋੜਾ ਲੈ ਜੇ ਕੋਈ। ਲੈ ਵੀ ਹੁਣ ਕੀ ਭਾਲਦੇ ਜੇ ਮੇਰੇ ਭਰਾਵੋ, ਫੋਨ ਚੱਕੋ ਤੇ ਲਾਓ,
ਐ ਤੋਕੜਾਂ ਵਾਲੇ ਨਿੱਕੇ ਨਿੱਕੇ ਰੇਟ ਕਰਦੇ ਜੀ।
ਬਾਕੀ ਆਪੇ ਕੈਲਕੂਲੇਟ ਕਰ ਲਿਆ ਜੇ। ਠੀਕ ਆ ਜੀ। ਇਹ ਕਰਮਾਂ ਵਾਲੀ ਸਾਢੇ ਚੌਵੀ ਦੀ ਵੀਰ ਨੇ ਕਹੀ ਆ, ਇਹ ਚੌਂਤੀ ਦੀ ਕਹੀ ਆ, ਤੇ ਬਾਕੀ ਮੇਰੇ ਭਰਾ ਆਪ ਹੀ ਅੱਗੇ ਹਿਸਾਬ ਲਾ ਲਿਓ ਜੇ, ਵਿੱਚੋਂ ਮਾਨਤਾਨ ਹੋਰ ਵੀ ਖੁੱਲਾ ਹੋ ਜਾਊਗਾ। ਤੇ ਕਰੋ ਐਸ਼ ਮੇਰਾ ਭਰਾ, ਲੁੱਟੋ ਮੇਲਾ। ਠੀਕ ਆ ਜੀ, ਧੰਨਵਾਦ।